ਧਾਰੀਵਾਲ ਵਿਖੇ ਵਾਪਰੇ ਇੱਕ ਚੋੰਜੇ ਹਾਦਸੇ ਨੇ ਸ਼ਹਿਰ 'ਚ ਪ੍ਰਾਈਵੇਟ ਬੱਸਾਂ ਦੀ ਰਫਤਾਰ ਤੇ ਫੇਰ ਸਵਾਲ ਖੜੇ ਕਰ ਦਿੱਤੇ ਹਨ। ਇਸ ਹਾਦਸੇ ਵਿੱਚ ਇੱਕ ਪ੍ਰਾਈਵੇਟ ਬੱਸ ਨੇ ਵਕੀਲ ਦੀ ਕਾਰ ਨੂੰ ਪਹਿਲਾਂ ਸਾਈਡ ਮਾਰੀ ਅਤੇ ਫਿਰ ਜਦੋਂ ਵਕੀਲ ਗੱਡੀ ਨੂੰ ਸਾਈਡ ਲਗਾ ਰਹੇ ਸਨ ਤਾਂ ਡਰਾਈਵਰ ਨੇ ਜਾਨਬੁੱਝ ਕੇ ਉਹਨਾਂ ਨੂੰ ਕੁਟਣ ਦੀ ਕੋਸ਼ਿਸ਼ ਕੀਤੀ। ਐਡਵੋਕੇਟ ਰਕੇਸ਼ ਰਣੀਆ ਅਤੇ ਐਡਵੋਕੇਟ ਜਸਬੀਰ ਸਿੰਘ ਪਾਹੜਾ ਨੇ ਦੱਸਿਆ ਕਿ ਇਹਨਾਂ ਬੱਸਾਂ ਦੀ ਰਫਤਾਰ ਸ਼ਹਿਰੀ ਇਲਾਕਿਆਂ ਵਿੱਚ ਕਾਫੀ ਤੇਜ਼ ਹੁੰਦੀ ਹੈ, ਜਿਸ ਨਾਲ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਹਨ। ਉਨ੍ਹਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਬੱਸਾਂ ਦੀ ਸਪੀਡ ਲਿਮਿਟ ਤੈਅ ਕੀਤੀ ਜਾਵੇ ਅਤੇ ਸ਼ਹਿਰ ਵਿੱਚ ਰਫਤਾਰ ਤੇ ਰੋਕ ਲਗਾਈ ਜਾਵੇ।
ਮਸਲਾ ਇਹ ਹੈ ਜੀ, ਮੈਂ ਧਾਰੀਵਾਲ ਕਿਸੇ ਆਪਣੇ ਕੰਮ ਆ ਰਿਹਾ ਸੀ ਆਪਣੀ ਗੱਡੀ ਦੇ ਉੱਤੇ। ਇਹ ਬੱਸ ਆਈ ਆ ਬਹੁਤ ਤੇਜ਼, ਇਹਨੇ ਸਵਾਰੀਆਂ ਚੁੱਕਣੀਆਂ ਸੀ, ਇਹਨੇ ਆਉਂਦਿਆਂ ਮੇਰੀ ਗੱਡੀ ਨੂੰ ਸਾਈਡ ਮਾਰੀ ਆ। ਮੈਂ ਇਹਨੂੰ ਇੱਕ ਗਾਹ ਆ ਕੇ ਰੋਕਿਆ ਵਾ ਵੀ ਗੱਡੀ ਰੋਕੋ। ਅਸੀਂ ਮੁੜ ਕੇ ਬਾਅਦ ਚ ਰਸ਼ ਪੈ ਗਿਆ ਵਾ, ਅਸੀਂ ਗੱਡੀ ਕਢਾਉਣ ਲੱਗੇ ਆ, ਇਹ ਡਰਾਈਵਰ ਨੇ ਫੜਾ ਮੈਨੂੰ ਥੱਲੇ ਦੇ ਦੇਣ ਲੱਗਾ, ਜਾਣ ਬੁੱਝ ਕੇ ਮੇਰੇ ਤੇ ਬੱਸ ਚੜਾ ਦੇਣ ਲੱਗਾ। ਮੁੜ ਕੇ ਮੈਂ ਆਪਣੀ ਕਿਸਮਤ ਨਾਲ ਬਚਿਆ ਵਾਂ, ਇਹ ਕਿਤੇ ਬਚਿਆ। ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਤੇ ਸਖਤ ਸਖਤ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਇਹ ਨਹੀਂ ਵੇਖਦੇ ਕੋਈ ਵੀ, ਕੋਈ ਬੰਦਾ ਮਰ ਜੇ, ਛੋਟੀ ਗੱਡੀ ਵਾਲੇ ਨੂੰ ਵੇਖਦੇ, ਇਹਨਾਂ ਨੂੰ ਆਪਣੀ ਸਵਾਰੀਆਂ ਚੁੱਕਣਾ ਹੁੰਦਾ। ਕੋਈ ਮਾਲਕ ਕਹਿੰਦੇ ਨੇ ਵੀ ਤੁਸੀਂ ਵੱਧ ਤੋਂ ਵੱਧ ਟਾਈਮ ਚੁੱਕੋ, ਸਵਾਰੀਆਂ ਚੁੱਕੋ। ਮੇਰਾ ਜਸਬੀਰ ਸਿੰਘ ਪਾਹੜਾ, ਐਡਵੋਕੇਟ ਗੁਰਦਾਸਪੁਰ।
ਮੇਰਾ ਨਾਮ ਰਕੇਸ਼ ਸ਼ਰਮਾ ਐਡਵੋਕੇਟ। ਆ ਜਿਹੜੀ ਆ ਬੱਸ ਵਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਵਾਲੀ PB 02 AAW 9933, ਪਹਿਲਾਂ ਇਹਨੇ ਸਾਡੇ ਵਕੀਲ ਸਾਹਿਬ ਸਰਦਾਰ ਜਸਵੀਰ ਸਿੰਘ ਪਾਹੜਾ, ਇਹਨਾਂ ਦੀ ਗੱਡੀ ਦੇ ਵਿੱਚ ਸਾਈਡ ਮਾਰੀ ਆ। ਗੱਡੀ ਦੇ ਵਿੱਚ ਸਾਈਡ ਮਾਰ ਕੇ ਇਹਨਾਂ ਨੂੰ ਸੱਟ ਲਾਉਣ ਦੀ ਕੋਸ਼ਿਸ਼ ਕੀਤੀ ਆ। ਬਾਅਦ ਚ ਜਦੋਂ ਚਲੋ ਜਾਮ ਹੁੰਦਾ ਵੇਖ ਕੇ ਅਸੀਂ ਗੱਡੀ ਸਾਈਡ ਤੇ ਕਰਾ ਕੇ ਪਰੇ ਕਰਨ ਲੱਗਿਆ ਕਰਨ, ਇਹ ਹਫੜਾ ਦਫੜੀ ਦੇ ਵਿੱਚ ਗੱਡੀ ਭਜਾ ਕੇ ਇਹਨੇ ਵਕੀਲ ਸਾਹਿਬ ਦੇ ਵਿੱਚ ਗੱਡੀ ਮਾਰ ਕੇ, ਸਾਈਡ ਮਾਰ ਕੇ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ, ਪੁਲਿਸ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਇਹੋ ਜਿਹੇ ਜਿਹੜੇ ਨਸ਼ਾ ਕਰਕੇ ਜਿਹੜੇ ਡਰਾਈਵਰ ਗੱਡੀਆਂ ਚਲਾਉਂਦੇ ਆ, ਸਖਤ ਤੋਂ ਸਖਤ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਤੇ ਇਹ ਜਿਹੜੀ ਸਾਰੀ ਕਾਰਵਾਈ ਹੈ, ਤੁਸੀਂ ਆਪਣੀ ਅੱਖੀਂ ਵੇਖੀ ਹੈ, ਤੁਹਾਡੇ ਸਾਹਮਣੇ ਇਹਨੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਤੇ ਇਹ ਸਿਰਫ ਇਹਨਾਂ ਨੂੰ ਇਹੋ ਹੀ ਹੁੰਦਾ ਵੀ ਸਾਡੇ ਮਾਲਕਾਂ ਦਾ ਹੁਕਮ ਆ ਵੀ ਟਾਈਮ ਚੁੱਕਣਾ ਵਾ, ਬੰਦਾ ਭਾਵੇਂ ਕੋਈ ਮਰਦਾ ਤੇ ਮਰ ਜੇ। ਇੰਨੀ ਜ਼ਿਆਦਾ ਪਾਪੂਲੇਸ਼ਨ ਸ਼ਹਿਰ ਦੇ ਵਿੱਚ ਆ, ਪੈਟਰੋਲ ਪੰਪ ਤੋਂ ਲੈ ਕੇ ਉਧਰ ਪੈਟਰੋਲ ਪੰਪ ਤੱਕ, ਪਰ ਇਹਨਾਂ ਦੀ ਰਫਤਾਰ ਸਿਰਫ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਜਿੰਨੇ ਮਰਜ਼ੀ ਬੰਦੇ ਮਰਦੇ ਨੇ। ਇੰਨੀ ਗੰਦੀ ਤਰੀਕੇ ਦੇ ਨਾਲ ਇਹ ਗੱਡੀ ਚਲਾਉਂਦੇ ਆ। ਮੈਂ ਕਿਹਾ ਜਿੰਨੀ ਪਬਲਿਕ ਹਾਜ਼ਰ ਸੀ ਕਿ ਸਾਰੀ ਪਬਲਿਕ ਨੇ ਵੇਖਿਆ ਵੀ ਇਹ ਗੱਡੀ ਸਾਈਡ ਤੇ ਕਰਾ ਕੇ ਰਸਤਾ ਬਣਾਉਂਦੇ ਆ ਵੀ ਪਬਲਿਕ ਲੰਘ ਜੇ। ਇਸ ਡਰਾਈਵਰ ਨੇ ਫਿਰ ਕੋਸ਼ਿਸ਼ ਕੀਤੀ ਆ ਇਹਨਾਂ ਨੂੰ ਵਕੀਲ ਸਾਹਿਬ ਨੂੰ ਜਾਨ ਤੋਂ ਮਾਰਨ ਦੀ। ਮੰਗ ਦੇ ਖਿਲਾਫ ਸਖਤ ਕਾਰਵਾਈ ਕਰਾਵਾਂਗੇ। ਬਾਰ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਨੇ, ਬਾਰ ਕੌਂਸਲ ਪੰਜਾਬ ਹਰਿਆਣਾ ਦੇ ਕੋਆਪਟਡ ਮੈਂਬਰ ਨੇ, ਪੂਰੀ ਬਾਰ ਐਸੋਸੀਏਸ਼ਨ ਗੁਰਦਾਸਪੁਰ ਇਹਨਾਂ ਦੇ ਨਾਲ ਖਲੋਵੇਗੀ ਤੇ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਐਕਸ਼ਨ ਕਰਵਾਵਾਂਗੇ।